ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸੰਤਪੁਰ ਚੌਕੀ, ਬ੍ਰਾਹਮਣ ਮਾਜਰਾ, ਪਿੰਡ ਚੈੜੀਆਂ ਔਰ ਇਹਦੇ ਨਾਲ ਲੱਗਦੇ ਜਿਹੜੇ ਪਿੰਡ ਹੈ, ਇਹਨਾਂ ਪਿੰਡਾਂ ਦੇ ਸਾਰੇ ਵਸਨੀਕਾਂ ਨੂੰ ਬੇਨਤੀ ਹੈ ਕਿ ਵੀਹ ਤਰੀਕ ਨੂੰ ਚੌਕੀ ਤੋਂ, ਬ੍ਰਾਹਮਣ ਮਾਜਰੇ ਤੋਂ ਔਰ ਚੈੜੀਆਂ ਤੋਂ ਟਰਾਲੇ ਜਾ ਰਹੇ ਹੈ ਤੂੜੀ ਵਗੈਰਾ ਲੈ ਕੇ। ਜਿਸ ਕਿਸੇ ਮਾਈ ਭਾਈ ਨੇ ਇਹਦੇ 'ਚ ਸੇਵਾ 'ਚ ਹਿੱਸਾ ਪਾਉਣਾ ਭਾਈ, ਉਹ ਚੌਕੀ ਸੁਖਵੰਤ ਸਿੰਘ ਉਰਫ ਦਿੱਲੂ ਔਰ ਹਰਜੀਤ ਸਿੰਘ, ਇਹਨਾਂ ਨਾਲ ਸੰਪਰਕ ਕਰ ਸਕਦਾ। ਤੇ ਚੈੜੀਆਂ ਰਵਿੰਦਰ ਸਿੰਘ ਜਿਹੜੇ ਹੈਗੇ ਪ੍ਰਧਾਨ ਹੈ, ਉਹਨਾਂ ਨਾਲ ਸੰਪਰਕ ਕਰ ਸਕਦੇ ਆ ਭਾਈ। ਔਰ ਜਿਹਨੇ ਕਿਸੇ ਨੇ ਕਣਕ ਦੀ ਸੇਵਾ ਕਰਨੀ ਹੈ, ਕਿਉਂਕਿ ਹੁਣ ਜਿਹੜਾ ਹੈਗਾ ਪਾਣੀ ਉਤਰ ਚੁੱਕਿਆ ਹੈ ਔਰ ਸਾਰਿਆਂ ਨੂੰ ਜ਼ਰੂਰਤ ਪੈਣੀ ਹੈ ਇਹਨਾਂ ਚੀਜ਼ਾਂ ਦੀ, ਕਣਕ ਦੀ ਸੇਵਾ ਜਿਹਨੇ ਕਰਨੀ ਹੈ ਉਹ ਵੀ ਕਰ ਸਕਦਾ ਭਾਈ। ਉਹ ਇਕੱਠੀ ਕਰਕੇ ਰੱਖ ਲਓ ਕਣਕ, ਜਗਰੂਪ ਸਿੰਘ ਮੀਆਂਪੁਰ ਦਾ ਟਰੈਕਟਰ ਆਊਗਾ, ਉਹ ਲੈ ਕੇ ਜਾਊਗਾ। ਔਰ ਕਿਸੇ ਨੇ ਕੋਈ ਕੱਪੜੇ ਦੀ ਸੇਵਾ ਕਰਨੀ, ਕੱਪੜਿਆਂ ਤੋਂ ਮਤਲਬ ਅੱਗੇ ਹੁਣ ਜਿੱਦਾਂ ਠੰਡ ਆ ਰਹੀ ਹੈ ਭਾਈ, ਕੰਬਲ, ਰਜਾਈਆਂ, ਗਦੈਲੇ, ਚਾਦਰਾਂ, ਬਿਸਤਰੇ ਵਗੈਰਾ ਤੇ ਮਾਇਆ, ਇਹਨਾਂ ਚੀਜ਼ਾਂ ਦੀ ਕਿਸੇ ਨੇ ਸੇਵਾ ਕਰਨੀ ਹੈ, ਜੋ ਵੀ ਆਪਣੀ ਸ਼ਰਧਾ ਅਨੁਸਾਰ ਜਿੰਨਾ ਵੀ ਕੋਈ ਕਰ ਸਕਦਾ ਜ਼ਰੂਰ ਕਰੋ, ਬੇਨਤੀਆਂ ਨੂੰ ਕਬੂਲ ਕਰੋ। ਔਰ ਸਾਰੇ ਵੀਰਾਂ ਨੂੰ ਫੇਰ ਤੋਂ ਬੇਨਤੀ ਇਹੀ ਮੈਂ ਦੁਬਾਰਾ ਕਰਦਾ ਹਾਂ ਵੀ ਭਾਈ ਔਖਾ ਸਮਾਂ, ਮਹਾਰਾਜ ਨੇ ਬਖਸ਼ ਕਰਿਆ, ਤੁਹਾਨੂੰ ਬਖਸ਼ਿਆ, ਇੱਧਰਲੇ ਇਲਾਕਿਆਂ ਨੂੰ ਬਚਾਇਆ। ਔਰ ਬੇਨਤੀ ਮੇਰੀ ਇਹੀ ਹੈ ਵੀ ਆਪਣੇ ਭਾਈ ਬੰਧੂਆਂ ਨਾਲ ਖੜੀਏ ਔਰ ਸੇਵਾ 'ਚ ਹਿੱਸਾ ਪਾਓ, ਯੋਗਦਾਨ ਪਾਓ ਭਾਈ। ਸੁਖਵੰਤ ਸਿੰਘ ਨੂੰ ਮਿਲੋ ਚੌਕੀ 'ਚ, ਚੌਕੀ ਔਰ ਬ੍ਰਾਹਮਣ ਮਾਜਰਾ ਦੇ ਜਿਹਨੇ ਬੰਦੇ ਹੈਗੇ ਆ ਉਹ ਸੁਖਵੰਤ ਸਿੰਘ ਔਰ ਹਰਜੀਤ ਸਿੰਘ ਨਾਲ ਕੰਟੈਕਟ ਕਰ ਸਕਦੇ ਆ। ਤੇ ਜੇ ਚੈੜੀਆਂ ਕਿਸੇ ਨੇ ਕੰਟੈਕਟ ਕਰਨਾ ਤਾਂ ਰਵਿੰਦਰ ਸਿੰਘ ਨਾਲ ਕੰਟੈਕਟ ਕਰ ਸਕਦਾ। ਤੇ ਅ, ਟਰੈਕਟਰ ਟਰਾਲੀਆਂ ਜਿਹੜੀਆਂ ਵੀਹ ਤਰੀਕ ਨੂੰ ਇਕੱਠੀਆਂ ਹੋ ਕੇ ਜਾਣੀਆਂ ਇੱਥੋਂ, ਸੋ ਕਿਸੇ ਨੇ ਵੀ ਜਿਹੜਾ ਹੈਗਾ ਸੰਪਰਕ ਕਰਨਾ ਭਾਈ ਇਹਨਾਂ ਨਾਲ ਕਰ ਸਕਦਾ। ਸੋ ਬੇਨਤੀਆਂ ਨੂੰ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।